ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਲੈ ਲਓ ਫੋਟੋ।
ਨਾਨਕ ਸਿੰਘ ਪੜ੍ਹ ਕੋ ਬਾਹਰ ਕਰ ਦੋ
ਹਾਂਜੀ।
ਬਾਬਾ ਜੀ ਕਹਿੰਦੇ ਨਹੀਂ ਆ, ਮੰਜਾ ਡਾਹੋ ਮੇਰੇ ਵਾਸਤੇ, ਮੇਰੇ ਜੋੜੇ ਲਾਹੋ ਜੀ ਕਹਿੰਦਾ,
ਉਹ ਲੱਤਾਂ ਕੋਲ।
ਲੱਤਾਂ ਦੀ ਘੁੱਟ ਦਿੰਦੇ। ਉਹ ਕਹਿ ਗਿਆ ਵੀ ਭਾਈ ਬਾਬਾ ਜੀ ਆ, ਚਾਹ ਲਿਆ ਕੇ ਆਓ।
ਹਾਂਜੀ।
ਅੰਦਰ ਡਬਲ ਕਰ ਲੈ।
ਹਾਂਜੀ।
ਕਰ ਲੈ।
ਹਾਂ ਹਾਂ, ਸਾਰਾ ਸਾਰਾ ਠੀਕ ਕਹਿੰਦੇ ਪ੍ਰੋਗਰਾਮ ਜਾਣਾ ਹੈ। ਆ ਜਾਓ ਜੈਲਦਾਰ ਸਾਹਿਬ।
ਇਹ ਸਿੰਘ ਸਾਹਿਬ
ਆਓ ਜੀ।
ਮਹਾਰਾਜ ਜੀ,
ਹਾਂਜੀ,
ਇਹ ਆਪਣੇ ਟੂਰਾਂ ਤੋਂ ਰਿਸ਼ਤੇਦਾਰ ਹੈ।
ਇਹ ਹੈ
ਟੂਰਾਂ
ਲਈ ਹੈ ਸਰਹੰਦ।
ਉਹ ਭਾਈ ਅਰਦਾਸਾਂ ਕਰੋ ਮਹਾਰਾਜ ਮੂਹਰੇ, ਫਤਿਹਗੜ੍ਹ ਜਾਇਆ ਕਰੋ। ਮੇਰੇ ਪਾਠ ਕਰਾ ਦੇ ਜਾਂਦੀ ਹੋਣੀ ਹੈ।
ਪਾਠ ਤੇ ਜੀ ਦਰਸ਼ਨ ਦੇ
ਹੈਂ
ਕਹਿੰਦੇ ਜੀ ਜਦੋਂ ਸੇਵਾ ਹੋਵੇ ਅਖੰਡ ਪਾਠ ਸਾਹਿਬ ਦੀ, ਉਦੋਂ ਆਪ ਜੀ ਵੀ ਸੰਗਤਾਂ ਨੂੰ ਦਰਸ਼ਨ ਦੇ ਦਿਓ।
ਹੂੰ ਕੋਈ ਦਰਸ਼ਨ ਕਰ ਲਾਂਗੇ ਭਾਈ,
ਕਹਿੰਦੇ ਕਰ ਲਾਂਗੇ।
ਦੁਪਹਿਰ ਤੋਂ ਬਾਅਦ ਜਾਂਦੇ ਹੋ।
ਦੇਖ ਲਾਂਗੇ, ਦੁਪਹਿਰੇ ਬਾਅਦ ਜਾਊਂਗਾ ਮੈਂ, ਕੋਈ ਨਹੀਂ ਹੈ। ਜੇ ਲੋੜ ਆਏ ਸਵੇਰੇ ਜਾਇਆ ਜਾਊਂ।
ਕਿਹੜੀ ਏਜੰਸੀ ਹੈ?
ਫੋਰ ਟਰੈਕਟਰ ਦੀ।
ਬੇੜੀ ਸੀ ਨਾ
ਸੰਗਤਾਂ ਪਿਆਰ ਨਾਲ ਬੋਲਿਓ, ਪ੍ਰੇਮ ਰੱਖਿਓ, ਹੋਰ ਸਭ ਠੀਕ ਹੋਊਗਾ।
ਹਾਂਜੀ,
ਕਹਿੰਦੇ ਸੰਗਤਾਂ ਨਾਲ ਪਿਆਰ ਰੱਖਿਓ।
ਪਿਆਰ ਕਰਕੇ ਹੀ ਤਾਂ ਕਰਨੀ ਹੈ ਜੀ।
ਕੋਈ ਠੀਕ ਹੋ ਜਾਊਗਾ ਕਿਰਪਾ ਕਰੇ।
ਇੱਕ ਅੱਠ ਤਰੀਕ ਤੱਕ ਆਈ ਜਾਣੀ, ਜਿੱਦਣ ਵੀ ਤੁਸੀਂ ਕਹੋ ਉਦਣ ਹੀ ਜਾਣੀ ਆਪਾਂ।
ਵੀਰ ਵਿਚਾਰ ਲਾਂਗੇ, ਵੀਰ ਵਿਚਾਰ ਲਾਂਗੇ ਅਖੰਡ ਪਾਠ ਦਾ। ਹਾਂ, ਦੇਖ ਲਵਾਂਗੇ।
ਅੱਠ ਤਰੀਕ ਨੂੰ,
ਠੀਕ ਹੈ,
ਹਾਂਜੀ,
ਅੱਠ ਤਰੀਕ।
ਅੱਠ ਤਰੀਕ ਦੀ ਉਦਘਾਟਨ ਹੈ।
ਹਾਂਜੀ, ਤੇ ਅਖੰਡ ਪਾਠ ਭੋਗ ਪਾ ਕੇ।
ਹੈਂ, ਭੋਗ ਭੋਗ ਹੈ।
ਹਾਂਜੀ,
ਅੱਠ,
ਤੁਸੀਂ ਅੱਠ ਨੂੰ ਭੋਗ ਪਾ ਲਿਓ ਤੇ ਸੱਤ ਅੱਠ ਦਾ ਦਿਨ ਕੀ ਪੈਂਦਾ?
ਐਤਵਾਰ ਹੈ
ਐਤਵਾਰ ਨੂੰ ਤਾਂ ਜਾਂਦੇ ਨਹੀਂ,
ਨਾ, ਅੱਠ ਨੂੰ। ਹਾਂਜੀ, ਐਤਵਾਰ ਆ ਗਿਆ।
ਅੱਠ ਨੂੰ ਐਤਵਾਰ ਆਉਂਦਾ
ਸੱਤ, ਸੱਤ,
ਉਹਨੇ ਲੱਗ
ਸੱਤ ਨੂੰ ਰੱਖ ਲਓ, ਸੱਤ ਨੂੰ।
ਸੱਤ ਜਾਂ ਛੇ
ਆਪਣੇ ਸੱਤ ਦੇ ਦੇ ਪੰਜ ਛੇ ਤੱਕ ਤਾਂ ਮੈਂ ਜਾਂਦਾ, ਸੱਤ ਨੂੰ ਨਹੀਂ ਜਾਂਦੇ। ਸੱਤ ਨੂੰ ਨਹੀਂ ਜਾ ਸਕਦੇ, ਸੱਤ ਨੂੰ ਤਾਂ ਸ਼ਹੀਦੀ ਜੋੜ ਮੇਲਾ ਭਰਤਗੜ੍ਹ ਦਾ।
ਛੇ ਨੂੰ ਹੋਵੇ, ਪੰਜ ਨੂੰ ਹੋਵੇ।
ਜਾਂ ਤਾਂ ਐਤਵਾਰ ਨੂੰ ਪ੍ਰਕਾਸ਼ ਕਰਾ ਲਓ,
ਹਾਂਜੀ।
ਅਸੀਂ ਤਾਂ ਫਿਰ ਸ਼ਾਮ ਨੂੰ ਆਵਾਂਗੇ ਦੋ ਵਜੇ ਪਿੱਛੇ। ਪਹਿਲੀ ਨੂੰ ਪ੍ਰਕਾਸ਼ ਕਰਾ ਲਓ, ਦਿਨ 'ਚ ਜਦੋਂ ਵੀ ਸਮਾਂ ਲੱਗਿਆ, ਐਤਵਾਰ ਦਾ ਦਿਨ ਹੈ, ਇੱਕ ਦੋ ਜਗ੍ਹਾ ਜਾਣਾ, ਮਾਧੋਪੁਰ ਜਾਣਾ,
ਫਿਰ ਐਤਵਾਰ। ਹਾਂਜੀ।
ਮੈਂ ਦੂਜੇ ਤੁਹਾਡਾ ਮਾਧੋਪੁਰ
ਉਹ ਤੋਂ ਬਾਅਦ ਪ੍ਰਕਾਸ਼ ਆਊਗਾ ਸ਼ਾਮ ਨੂੰ।
ਆਉਣਾ ਚਾਰ ਪੰਜ
ਜੀ ਟੀ ਰੋਡ 'ਤੇ ਆਉਣਾ? ਹਾਂਜੀ, ਜੀ ਟੀ ਰੋਡ ਦੇ ਉੱਪਰ ਹੈ ਜੀ।
ਦੋ ਨੂੰ ਵੀ ਸ਼ਾਮ ਨੂੰ ਆ ਸਕਦੇ ਹਾਂ, ਦੋ ਨੂੰ ਥੋੜ੍ਹਾ ਜਿਹਾ।
ਨਾ ਮਾਧੋਪੁਰ ਵਾਲਾ ਠੀਕ ਹੈ ਪ੍ਰੋਗਰਾਮ ਜੀ, ਮਾਧੋਪੁਰ ਤੋਂ ਜਦੇ। ਠੀਕ ਹੈ।
ਹਾਂ, ਐਤਵਾਰ ਹੈ ਨਾ ਉਹ ਤਾਂ, ਇਹ ਚੱਕਰ।
ਹਾਂਜੀ, ਉੱਧਰੋਂ ਠੀਕ ਹੈ ਜੀ। ਠੀਕ ਹੈ ਫਿਰ।
ਪਹਿਲੀ ਨੂੰ ਦੇਖ ਲਓ ਜਾਂ ਦੋ ਨੂੰ ਦੇਖ ਲਓ।
ਪਹਿਲੀ ਨੂੰ ਠੀਕ ਹੈ ਜੀ।
ਪਹਿਲੀ ਨੂੰ ਠੀਕ ਹੈ।
ਉਹ ਵੀਰਵਾਰ ਨੂੰ ਬੰਦ ਨਹੀਂ।
ਅੱਛਾ ਜੀ, ਵੀਰਵਾਰ ਨੂੰ ਪੰਜ ਨੂੰ, ਤਿੰਨ ਨੂੰ ਪ੍ਰਕਾਸ਼ ਕਰ ਲਓ ਫਿਰ।
ਠੀਕ ਹੈ।
ਤਿੰਨ ਚਾਰ ਪੰਜ
ਹਾਂਜੀ।
ਠੀਕ ਹੈ, ਫਿਰ ਤਿੰਨ ਨੂੰ ਆ ਜਾਂਗੇ।
ਤਿੰਨ ਨੂੰ ਆ ਜਾਣਾ ਦੁਪਹਿਰ ਦੇ ਬਾਅਦ
ਠੀਕ ਹੈ। ਚਲੋ ਠੀਕ ਹੈ ਜੀ।
ਚਾਰ ਪੰਜ ਵਜੇ
ਕਿਹੜੀ ਕਿੱਥੇ ਹੈ? ਮਤਲਬ ਜੀ ਟੀ ਰੋਡ?
ਜੀ ਟੀ ਰੋਡ ਤਰ੍ਹਾਂ ਦੇ।
ਬਾਰਾਂ ਸਰੋਂ ਜੀ।
ਹਾਂ ਹਾਂ,
ਤੁਸੀਂ ਆ ਜਾਣਾ ਹੈਂ, ਇੱਕ ਜਣਾ ਦੁਪਹਿਰ ਤੋਂ ਬਾਅਦ ਆ ਜਾਓ, ਦੋ ਕੁ ਵਜੇ, ਤਿੰਨ ਵਜੇ ਤੇ ਨਾਲ ਲੈ ਮਾਧੋਪੁਰ ਨਹੀਂ ਜਾਣਾ।
ਹਾਂਜੀ, ਆ ਜਾਵਾਂਗੇ। ਇੱਕ ਜਣਾ ਆ ਜਾਊਗਾ ਜੀ।
ਨਹੀਂ ਨਹੀਂ, ਉਹ ਉਹ ਤਾਂ ਫਿਰ ਲੰਬੇ ਸਫ਼ਰ ਹੁੰਦਾ।
ਅੱਛਾ, ਉਹ ਮਾਧੋਪੁਰ। ਅੱਛਾ ਅੱਛਾ।